ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਫੇਰ ਤੁਹਾਡੇ ਵਾਸਤੇ ਇੱਕ ਨਵੀਂ ਆਈਟਮ ਲੈ ਕੇ ਆਏ ਆਂ, ਜਿਹੜੀ ਕਿ ਤੁਹਾਡੇ ਸਰੀਰ ਨੂੰ ਤੰਦਰੁਸਤ ਰੱਖੂਗੀ, ਸਰਦੀ ਤੋਂ ਤੁਹਾਨੂੰ ਬਚਾ ਕੇ ਰੱਖੂਗੀ, ਖਾਂਸੀ ਜ਼ੁਕਾਮ ਨਹੀਂ ਹੋਣ ਦਿੰਦੀ ਜੀ, ਜੋੜਾਂ ਦੇ ਵਿੱਚ ਇਹ ਦਰਦ ਨਹੀਂ ਹੋਣ ਦਿੰਦੀ। ਇਹ ਆਪਾਂ ਬਹੁਤ ਵਧੀਆ ਆਈਟਮ ਤਿਆਰ ਕੀਤੀ ਹੈ ਜੀ ਤੇ ਤੁਹਾਨੂੰ ਇਹ ਤੰਦਰੁਸਤੀ ਵੱਲ ਲੈ ਕੇ ਜਾਊਗੀ, ਰੋਗਾਂ ਤੋਂ ਮੁਕਤ ਕਰੂਗੀ ਜੀ। ਬਣਾਓ ਤੁਸੀਂ ਇਸ ਤਰ੍ਹਾਂ ਤੇ ਇਹਨੂੰ ਖਾਓ। ਆਪਾਂ ਅੱਜ ਤੁਹਾਡੀ ਖਾਤਰ ਲੈ ਕੇ ਆਏ ਹਾਂ ਜੀ ਹਲਦੀ ਦੀ ਸਬਜ਼ੀ। ਆਪਾਂ ਕੱਚੀ ਹਲਦੀ ਲੈ ਲੈਣੀ ਹੈ ਜੀ ਅੱਧਾ ਕਿਲੋ। ਅੱਧਾ ਕਿਲੋ ਦਾ ਮੈਂ ਤੁਹਾਨੂੰ ਬਣਾਉਣਾ ਦੱਸਿਆ, ਬਾਕੀ ਤੁਸੀਂ ਆਪਦੇ ਪਰਿਵਾਰ ਦੇ ਹਿਸਾਬ ਨਾਲ ਬਣਾ ਲਿਓ, ਹਨਾ। ਅੱਧਾ ਕਿਲੋ ਆਪਾਂ ਹਲਦੀ ਲੈ ਲਈ ਜੀ, ਹਲਦੀ ਵਧੀਆ ਕੱਚੀ ਕੱਚੀ ਆਪਾਂ ਹਲਦੀ ਲੈ ਲਈ। ਇਹ ਧੋਤੀ ਸਵਾਰੀ ਹੁੰਦੀ ਹੈ, ਨਹੀਂ ਤਾਂ ਆਪ ਧੋ ਲਓ ਜੀ। ਮੈਂ ਹੁਣੇ ਧੋ ਕੇ ਰੱਖੀ ਸੀ। ਇਹਨੂੰ ਆਪਾਂ ਕੱਪੜੇ ਨਾਲ ਪੂੰਝ ਲਿਆ ਜੀ। ਉਸ ਤੋਂ ਬਾਅਦ ਛਿੱਲ ਕੇ ਤੇ ਆਪਾਂ ਨੇ ਕੀ ਕਰਨਾ ਜੀ, ਕੱਦੂਕਸ ਕਰ ਲੈਣਾ ਇਹਨੂੰ। ਕੱਦੂਕਸ ਕਰਕੇ ਜੀ ਆਪਾਂ ਦੂਜੇ ਪਾਸੇ ਕੜਾਹੀ ਰੱਖੀ। ਜੇ ਆਪਣੇ ਕੋਲੇ ਅੱਧਾ ਕਿਲੋ ਹਲਦੀ ਹੈ ਤਾਂ ਆਪਣਾ ਘਿਓ ਵੀ ਅੱਧਾ ਕਿਲੋ ਹੀ ਹੋਣਾ ਚਾਹੀਦਾ ਜੀ। ਘਿਓ ਘੱਟ ਨਾ ਪਾਇਓ ਤੁਸੀਂ, ਵਧੀਆ ਪਿਓਰ ਦੇਸੀ ਘਿਓ ਅੱਧਾ ਕਿਲੋ ਤੁਸੀਂ ਇਹ ਘਿਓ ਪਾ ਲਓ ਜੀ ਇਹਦੇ ਵਿੱਚ। ਜਦੋਂ ਘਿਓ ਪੂਰਾ ਕਲਕ ਗਿਆ, ਦੇਖੋ ਝੱਗ ਬਣਨ ਲੱਗ ਗਈ, ਕਲਕਣ ਲੱਗ ਗਿਆ, ਹਨਾ। ਤੇ ਆਪਾਂ ਕੀ ਕਰਨਾ ਜੀ, ਹਲਦੀ ਇਹਦੇ ਵਿੱਚ ਪਾ ਦੇਣੀ ਹੈ, ਮਤਲਬ ਕਿ ਭੁੱਜਣ ਵਾਸਤੇ। ਇਹਨੇ ਚੰਗੀ ਤਰ੍ਹਾਂ ਫਰਾਈ ਹੋ ਜਾਣਾ, ਹਲਦੀ ਨੇ ਤਲੀ ਜਾਣਾ ਹੈਗਾ। ਜਿੰਨਾ ਚਿਰ ਇਹ ਪੂਰੀ ਵਧੀਆ ਚੰਗੀ ਤਰ੍ਹਾਂ ਫਰਾਈ ਨਹੀਂ ਹੁੰਦੀ, ਓਨਾ ਚਿਰ ਆਪਾਂ ਇਹਨੂੰ ਕੱਢਣਾ ਨਹੀਂ ਜੀ। ਬਸ ਇੰਨਾ ਧਿਆਨ ਰੱਖਿਓ, ਹਲਦੀ ਕੱਚੀ ਨਹੀਂ ਰਹਿਣੀ ਚਾਹੀਦੀ ਵਿੱਚ, ਕੱਚੀ ਨਾ ਕੱਢਿਓ ਤੁਸੀਂ। ਜੇਕਰ ਤੁਸੀਂ ਕੱਚੀ ਕੱਢ ਲਈ ਤਾਂ ਫਿਰ ਇਹਨੇ ਉਹ ਸਵਾਦ ਨਹੀਂ ਦੇਣਾ। ਆਪਾਂ ਨੇ ਕੀ ਕੀਤਾ ਜੀ, ਕੜਾਹੀ ਆਪਾਂ ਲਈ ਇਹ ਧਰ ਤੇ ਗਰਮ ਹੋ ਗਈ ਤੇ ਆਪਾਂ ਕਰ ਲਿਆ ਜੀ ਸਾਰਾ ਸਿਸਟਮ ਤਿਆਰ ਤੇ ਆਪਣੀ ਹਲਦੀ ਗਈ ਭੁੱਜ। ਠੀਕ ਹੈ ਜੀ। ਦੂਜਾ ਸਮਾਨ ਜੋ ਵੀ ਇਹਦੇ ਵਿੱਚ ਪਾਇਆ, ਮੈਂ ਤੁਹਾਨੂੰ ਸਾਰਾ ਕੁਝ ਦਿਖਾਉਂਗੀ ਵੀ ਆਪਾਂ ਕਿਵੇਂ ਕਿਵੇਂ ਤਿਆਰ ਕੀਤੀ ਹੈ। ਤੇ ਆਪਾਂ ਕੀ ਕਰਨਾ, ਜਦੋਂ ਵੀ ਤੁਸੀਂ ਖਾਣਾ ਖਾਣਾ ਉਦੋਂ ਤੁਸੀਂ 2-3 ਚਮਚੇ ਇਹਦੇ ਜ਼ਰੂਰ ਨਾਲ ਖਾਓ। ਠੀਕ ਹੈ ਜੀ। ਇਹ ਇੱਕ ਦਿਨ 'ਚ ਨਹੀਂ ਖਤਮ ਹੋ ਜੂਗੀ, ਇਹ 4-5 ਦਿਨ ਆਪਣੇ ਵਧੀਆ ਨਿਕਲ ਜਾਣੇ ਆ ਇਹਦੇ ਨਾਲ। ਤੇ ਤੁਸੀਂ ਆਹ ਦੇਖੋ, ਆਪਣੀ ਹਲਦੀ ਗਈ ਇਹ ਭੁੱਜ ਚੰਗੀ ਤਰ੍ਹਾਂ ਤੇ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਲਓ। ਸਰਦੀ ਦੇ ਵਿੱਚ ਭਾਈ ਲਾਹਾ ਖੱਟਿਆ ਕਰੋ। ਜਿਹੜੀ ਚੀਜ਼ ਆ ਗਈ ਮੌਸਮ ਦੇ ਅਕੋਰਡਿੰਗ, ਮੌਸਮ ਦੇ ਹਿਸਾਬ ਨਾਲ ਜਿਹੜੀ ਚੀਜ਼ ਆ ਗਈ ਉਹਦਾ ਲਾਹਾ ਖੱਟੋ ਤੁਸੀਂ। ਹੁਣ ਹਲਦੀ ਆ, ਹੁਣ ਲਾਹਾ ਖੱਟੋ ਜੀ ਤੁਸੀਂ ਇਹਦਾ। ਦੁੱਧ 'ਚ ਪਾ ਕੇ ਪੀਆ ਕਰੋ, ਸਬਜ਼ੀ ਬਣਾ ਕੇ ਖਾਇਆ ਕਰੋ। ਹਲਦੀ ਦਾ ਮੁਰੱਬਾ ਤੁਹਾਨੂੰ ਦੱਸਿਆ ਹੋਇਆ, ਪਾਉਣਾ ਦੱਸਿਆ। ਬਹੁਤ ਮੇਰਾ ਹਲਦੀ ਦਾ ਮੁਰੱਬਾ ਤਿਆਰ ਹੋ ਹੋ ਕੇ ਜਾ ਰਿਹਾ ਜੀ, ਬਾਹਰ ਵੀ ਜਾ ਰਿਹਾ ਤੇ ਆਪਣੇ ਇੰਡੀਆ 'ਚ ਵੀ ਜਾ ਰਿਹਾ ਹੈਗਾ। ਮੈਂ ਤੁਹਾਨੂੰ ਦੱਸ ਵੀ ਰੱਖਿਆ ਵੀ ਕਿਵੇਂ ਬਣਾਉਣਾ ਤੇ ਆਪਣੀ ਵੀਡੀਓ ਵੀ ਪਈ ਆ, ਤੁਸੀਂ ਉਹ ਦੇਖੋ, ਵੀਡੀਓ ਤੇ ਬਣਾਓ। ਜੇ ਕਿਸੇ ਕੋਲੋਂ ਨਾ ਬਣੇ ਤਾਂ ਉਹ ਮੰਗਵਾ ਵੀ ਸਕਦੇ ਆ। ਬਹੁਤ ਚੀਜ਼ਾਂ ਤੁਹਾਨੂੰ ਮੈਂ ਸਰਦੀ ਦੇ ਬਚਾਅ ਤੋਂ ਦੱਸ ਰੱਖਿਆ, ਜਿਹੜਾ ਕਿ ਹੁਣ ਤੁਸੀਂ ਆਪਦੇ ਗੋਡੇ ਮੋਢੇ ਦੁਖਣੋਂ ਬਚਾ ਸਕਦੇ ਹੋ, ਆਪਦੇ ਜੋੜਾਂ ਨੂੰ ਮਤਲਬ ਮਜ਼ਬੂਤ ਕਰ ਸਕਦੇ ਹੋ, ਹੱਡੀਆਂ ਨੂੰ ਤੁਸੀਂ। ਤੇ ਤੁਸੀਂ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਖਾਇਆ ਕਰੋ। ਪੰਜੀਰੀ ਵੀ ਆਪਾਂ ਤਿਆਰ ਕੀਤੀ ਹੈ ਜੀ, ਸਾਰਾ ਕੁਝ ਆਪਾਂ ਤਿਆਰ ਕੀਤਾ, ਤੁਸੀਂ ਉਹ ਵੀਡੀਓ ਦੇਖਿਆ ਕਰੋ। ਆਪਾਂ ਕੀ ਕੀਤਾ ਜੀ, ਲਸਣ ਕਲਕਾ ਲਿਆ, ਬਾਅਦ ਦੇ ਵਿੱਚ ਪਿਆਜ਼ ਤੇ ਅਦਰਕ ਵਗੈਰਾ ਜੋ ਕੁਛ ਇਹਦੇ ਵਿੱਚ ਪੈਂਦਾ ਹੈਗਾ, ਜਿਵੇਂ ਆਪਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਇਹ ਕੱਟ ਲਈਆਂ, ਛੋਟਾ ਛੋਟਾ ਕੱਟ ਲਿਆ ਜੀ ਇਹਨੂੰ ਚੰਗੀ ਤਰ੍ਹਾਂ। ਆਪਾਂ ਇਹਨੂੰ ਉਹ ਨਹੀਂ ਕਰਨਾ ਹੈਗਾ, ਮਤਲਬ ਕਿ ਪੀਸਣਾ ਨਹੀਂ ਹੈਗਾ, ਤੇ ਆਪਾਂ ਕੱਟ ਕੇ ਪਾਉਣਾ ਜੀ ਪਿਆਜ਼ ਵੀ ਤੇ ਲਸਣ ਵੀ ਤੇ ਅਦਰਕ ਵੀ।
ਹੁਣ ਆਪਾਂ ਨੇ ਕੀ ਕੀਤਾ ਜੀ, ਇਹਦੇ ਵਿੱਚ ਨਮਕ, ਮਿਰਚ, ਮਸਾਲਾ ਜੋ ਵੀ ਆਪਣੇ ਸਬਜ਼ੀ ਦੇ ਵਿੱਚ ਪੈਂਦਾ ਹੁੰਦਾ ਉਹ ਤੁਸੀਂ ਪਾ ਲਓ। ਆਹ ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਲਿਆ ਭੁੰਨ, ਵਧੀਆ ਇਹਨੇ ਕਲਕ ਜਾਣਾ ਜੀ ਸਾਰਾ ਕੁਛ। ਆਪਾਂ ਮਸਾਲਾ ਵੀ ਪਾ ਲਿਆ ਜੀ, ਜਿਹੜਾ ਗਰਮ ਮਸਾਲਾ ਪਾਉਂਦੇ ਹੁੰਦੇ ਆ, ਇਹ ਵੀ ਜ਼ਰੂਰੀ ਹੈ, ਕਿਉਂਕਿ ਕਾਲੀਆਂ ਮਿਰਚਾਂ ਵੀ ਇਹਦੇ ਵਿੱਚ ਜ਼ਰੂਰੀ ਹੈ ਜਾਣੀਆਂ। ਮਸਾਲੇ ਦੇ ਵਿੱਚ ਆਪਣੀਆਂ ਕਾਲੀਆਂ ਮਿਰਚਾਂ ਹੈਗੀਆਂ, ਜਿੰਨਾ ਚਿਰ ਕਾਲੀਆਂ ਮਿਰਚਾਂ ਨਾ ਪੈਣ ਨਾ ਹਲਦੀ, ਤਾਂ ਹਲਦੀ ਆਪਦਾ ਅਸਰ ਨਹੀਂ ਦਿੰਦੀ ਜੀ। ਹੁਣ ਆਪਾਂ ਨੇ ਕੀ ਕੀਤਾ ਜੀ, ਮਟਰ ਪਾ ਲਏ ਤੇ ਵਿੱਚ ਪਾ ਲਈ ਗੋਭੀ। ਅੱਧਾ ਕਿਲੋ ਹਲਦੀ ਦੇ ਵਿੱਚ ਆਪਾਂ ਇੱਕ ਬਾਟੀ ਮਟਰਾਂ ਦੀ ਪਾਈ ਹੈ ਜੀ ਤੇ ਇੱਕ ਬਾਟੀ ਆਪਾਂ ਜਿਹੜੀ ਪੱਤਾ ਗੋਭੀ ਮਤਲਬ ਕਿ ਕੱਟੀ ਸੀਗੀ ਉਹਦੀ ਪਾਈ ਹੈ। ਇਹਦੇ ਬਿਨਾਂ ਫਿਰ ਇਹਦਾ ਟੇਸਟ ਨਹੀਂ ਬਣਦਾ, ਕੱਲੀ ਮਤਲਬ ਹਲਦੀ ਸਵਾਦ ਨਹੀਂ ਲੱਗਦੀ ਹੈਗੀ। ਮਟਰ ਪਾ ਲਓ, ਪੱਤਾ ਗੋਭੀ ਪਾ ਲਓ, ਇਹਦੇ ਨਾਲ ਨਾ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਬਣ ਜਾਂਦਾ ਜੀ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਦੇ ਵਿੱਚ ਨਾ ਥੋੜ੍ਹਾ ਜਿਹਾ ਮਲੂਮੀ ਜਿਹਾ ਪਾਣੀ ਪਾ ਦੇਣਾ, ਜ਼ਿਆਦਾ ਨਹੀਂ ਪਾਉਣਾ। ਵਧੀਆ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਥੋੜ੍ਹਾ ਜਿਹਾ ਪਾਉਣਾ ਜੀ, ਬਿਲਕੁਲ ਹੀ ਥੋੜ੍ਹਾ ਜਿਹਾ, ਜ਼ਿਆਦਾ ਨਹੀਂ, ਬਸ ਮਾੜਾ ਜਿਹਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਓ। ਜਦੋਂ ਇਹ ਵਧੀਆ ਬਣ ਗਿਆ, ਦੇਖੋ ਤੁਸੀਂ ਮਟਰ ਵੀ ਪੱਕ ਗਏ ਆਪਣੇ ਤੇ ਆਪਣੀ ਗੋਭੀ ਵੀ ਵਧੀਆ ਬਣ ਗਈ, ਤੇ ਤੁਸੀਂ ਜਿਹੜੀ ਆਪਾਂ ਹਲਦੀ ਮਤਲਬ ਤਲ ਕੇ ਰੱਖੀ ਹੈ ਨਾ, ਉਹ ਹਲਦੀ ਪਾ ਲਓ ਜੀ ਇਹਦੇ ਵਿੱਚ। ਹਲਦੀ ਨੇ ਆਪਣੇ ਕਿਤੇ ਵੀ ਆਪਣੇ ਕੋਈ ਮਾਸ ਪਾਟਿਆ, ਜੋੜ ਦੁਖਦੇ ਆ ਜੀ, ਇਹਨੇ ਬਿਲਕੁਲ ਠੀਕ ਕਰ ਦੇਣਾ। ਆਹ ਲਓ ਜੀ, ਤੁਸੀਂ ਹੁਣ ਕੀ ਕਰਨਾ ਹੈਗਾ, ਆਪਾਂ ਇਹਨੂੰ ਥੋੜ੍ਹਾ ਜਿਹਾ ਚਿਰ ਵਾਸਤੇ ਢੱਕ ਦੇਣਾ ਤਾਂ ਕਿ ਜਿਹੜੇ ਆਪਣੇ ਮਟਰ ਆ ਕੱਚੇ ਨਾ ਰਹਿਣ ਤੇ ਆਪਣੀ ਗੋਭੀ ਕੱਚੀ ਨਾ ਰਵੇ। ਹਲਦੀ ਤਾਂ ਆਪਣੀ ਪੱਕੀ ਹੋਈ ਆ, ਹਨਾ। ਪਤਾ ਕੀ ਕਰਨਾ, ਅਗਰ ਤੁਸੀਂ ਮਤਲਬ ਕਿ ਇਹਨੂੰ ਤਲ ਕੇ ਰੱਖ ਲਓਗੇ ਨਾ ਹਲਦੀ ਨੂੰ, ਤਾਂ ਤੁਸੀਂ ਦਹੀਂ ਵਗੈਰਾ ਦੇ ਵਿੱਚ ਵੀ ਮਤਲਬ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਰੱਖ ਲਓ, ਤਾਂ ਤੁਸੀਂ ਦਹੀਂ ਦੇ ਵਿੱਚ ਵੀ ਥੋੜ੍ਹੀ ਜਿਹੀ ਚਮਚਾ ਮਲ ਕੇ ਪਾ ਸਕਦੇ ਹੋ, ਜਿਵੇਂ ਆਪਾਂ ਕਾਲੀਆਂ ਮਿਰਚਾਂ ਪਾਉਂਦੇ ਆ ਜਾਂ ਆਪਾਂ ਮਤਲਬ ਕਿ ਆਹ ਪਾਉਂਦੇ ਆ ਮਸਾਲਾ ਵਗੈਰਾ ਰਾਇਤੇ ਵਾਲਾ। ਆਹ ਲਓ ਜੀ, ਹੁਣ ਆਪਾਂ ਇਹਦੇ ਵਿੱਚ ਦਹੀਂ ਪਾਉਣੀ ਹੈ। ਲਾਸਟ ਜਿਹੜਾ ਆਪਣਾ ਕੰਮ ਹੈ ਨਾ, ਉਹ ਦਹੀਂ ਪਾਉਣਾ ਹੈ ਜੀ। ਆਪਾਂ ਕੀ ਕੀਤਾ, ਇਹਦੇ ਵਿੱਚ ਇੱਕ ਬਾਟੀ ਦਹੀਂ ਦੀ ਪਾਤੀ, ਠੀਕ ਹੈ ਜੀ। ਇੱਕ ਬਾਟੀ ਦਹੀਂ ਦੀ ਪੈ ਜਾਂਦੀ ਹੈ ਜੀ। ਇੱਕ ਬਾਟੀ ਮਟਰਾਂ ਦੀ ਹੋ ਗਈ, ਇੱਕ ਬਾਟੀ ਆਪਣੀ ਹੋ ਗਈ ਜੀ, ਦੇਖੀ ਨਾ, ਆਪਣੀ ਪੱਤਾ ਗੋਭੀ ਦੀ, ਤੇ ਇੱਕ ਬਾਟੀ ਆਪਣੀ ਦਹੀਂ ਦੀ ਹੋ ਗਈ ਜੀ ਇਹਦੇ ਵਿੱਚ, ਤੇ ਅੱਧਾ ਕਿਲੋ ਹਲਦੀ ਹੋ ਗਈ, ਅੱਧਾ ਕਿਲੋ ਘਿਓ ਹੋ ਗਿਆ। ਨਮਕ ਮਿਰਚ ਤੁਸੀਂ ਆਪਦਾ ਸਵਾਦ ਅਨੁਸਾਰ ਪਾ ਲੈਣਾ ਹੈਗਾ। ਆਹ ਦੇਖੋ ਜੀ, ਇਹਨੇ ਕਿੰਨਾ ਸੋਹਣਾ ਹਨਾ, ਮਤਲਬ ਬਹੁਤ ਹੀ ਸੋਹਣਾ ਰੰਗ ਬੰਨ ਲੈ ਆਂਦਾ। ਹਜੇ ਤਾਂ ਇਹਨੇ ਆਪਦਾ ਘਿਓ ਛੱਡਣਾ ਹੈਗਾ ਜੀ, ਕਿਉਂਕਿ ਆਪਾਂ ਹੁਣ ਦਹੀਂ ਪਾਈ ਹੈ, ਦਹੀਂ ਪਾਏ ਬਾਅਦ ਨਾ ਜਿਹੜਾ ਘਿਓ ਹੁੰਦਾ ਉਹ ਸਾਰਾ ਛੱਡ ਜੂਗੀ। ਇਹਨੂੰ ਤੁਸੀਂ ਵਧੀਆ ਕੰਚ ਦੇ ਮਰਤਬਾਨ 'ਚ ਜਾਂ ਕਾਸੇ 'ਚ, ਬਰਤਨ ਦੇ ਵਿੱਚ, ਡੋਂਗੇ ਦੇ ਵਿੱਚ ਤੁਸੀਂ ਕੱਢ ਲਓ। ਕੇਰਾਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਸੇਕ ਲਵਾਓ ਜੀ, ਤਾਂ ਕਿ ਇਹ ਵਧੀਆ ਤਿਆਰ ਹੋ ਜੇ, ਮਤਲਬ ਘਿਓ ਛੱਡ ਦਿਆ। ਦੇਖੋ ਤੁਸੀਂ, ਘਿਓ ਛੱਡਤਾ। ਹੁਣ ਆਪਾਂ ਨੇ ਕੀ ਕਰਨਾ ਜੀ, ਲਾਸਟ ਦੇ ਵਿੱਚ ਇਹਦੇ ਉੱਤੇ ਨਾ ਥੋੜ੍ਹਾ ਜਿਹਾ ਧਨੀਆ ਪਾ ਦੇਣਾ। ਥੋੜ੍ਹਾ ਜਿਹਾ ਧਨੀਆ ਹਲਕਾ ਫੁਲਕਾ ਜਿਹਾ ਆਪਾਂ ਇਹਦੇ ਉੱਤੇ ਪਾ ਦੇਣਾ, ਜ਼ਿਆਦਾ ਧਨੀਆ ਨਹੀਂ ਪਾਉਣਾ ਹੈਗਾ। ਤੇ ਇਹ ਬਣ ਗਈ ਜੀ ਆਪਣੀ ਹਲਦੀ ਦੀ ਸਬਜ਼ੀ, ਠੀਕ ਹੈ ਜੀ, ਤਿਆਰ ਹੋ ਗਈ। ਤੇ ਦੂਜੇ ਪਾਸੇ ਭਾਈ ਮੈਂ ਕੀ ਕੀਤਾ ਵੀ ਆਪਾਂ ਨਾਲ ਦੀ ਨਾਲ ਇਹਦੀ ਬੋਹਣੀ ਕਰ ਦਈਏ। ਆਪਾਂ ਹੁਣ ਇਹ ਬਣਾ ਲਈ ਤੇ ਆਪਾਂ ਫਟਾਫਟ ਹੁਣ ਇਹਨੂੰ ਤਿਆਰ ਕਰੀਏ ਤੇ ਖਾਈਏ। ਮੈਂ ਕੀ ਕੀਤਾ ਜੀ, ਆਪਦੇ ਵਾਸਤੇ ਕੀ ਪਰੌਂਠਾ ਬਣਾਉਣ ਲੱਗ ਗਈ। ਜਦੋਂ ਆਪਦੇ ਵਾਸਤੇ ਬਣਾਓ ਨਾ, ਉਦੋਂ ਪੂਰੀਆਂ ਰੀਝਾਂ ਲਾ ਦਿਓ ਚੰਗੀ ਤਰ੍ਹਾਂ। ਮੈਂ ਕਹਿੰਦੀ ਹਾਂ ਪਰਤਾਂ ਚੜ੍ਹਾ ਚੜ੍ਹਾ ਕੇ, ਚੜ੍ਹਾ ਚੜ੍ਹਾ ਕੇ। ਆਹ ਬਣਾਤਾ ਜੀ ਆਪਾਂ ਡਾਕੀਏ ਦੇ ਖਤ ਵਰਗਾ।
ਠੀਕ ਹੈ ਜੀ, ਚੌਰਸ ਬਣਾਤਾ, ਮੈਂ ਕਹਿੰਦੀ ਜਿਵੇਂ ਲੈਟਰ ਹੁੰਦਾ ਸੀ ਨਾ ਪਹਿਲਾਂ, ਉਵੇਂ ਬਣਾਤਾ। ਠੀਕ ਹੈ ਜੀ, ਇਹਦੀਆਂ ਤੈਹਾਂ ਵੀ ਹੁਣ ਉਵੇਂ ਖੁੱਲਣਗੀਆਂ ਜਿਵੇਂ ਲੈਟਰ ਦੀਆਂ ਖੁੱਲਦੀਆਂ ਸੀਗੀਆਂ। ਬੜਾ ਚਾਅ ਹੁੰਦਾ ਜਦੋਂ ਲੈਟਰ ਆਉਂਦਾ ਵੀ ਇਹਦੇ ਵਿੱਚ ਕੀ ਲਿਖਿਆ ਹੋਣਾ। 10 ਕੁ ਲਾਈਨਾਂ ਲਿਖੀਆਂ ਹੁੰਦੀਆਂ ਸੀ, ਹੁਣ ਤਾਂ ਸਾਰਾ ਦਿਨ ਫੋਨਾਂ 'ਤੇ ਗੱਲ ਚੱਲੀ ਜਾਂਦੀ ਹੈ। ਤੇ ਉਦੋਂ ਫਿਰ ਇਹਨਾਂ ਚੀਜ਼ਾਂ ਦੇ ਬੜੇ ਚਾਅ ਹੁੰਦੇ ਤੇ ਡਾਕੀਏ ਕੋਲੇ ਜਾਣਾ ਭੱਜ ਕੇ ਵੀ ਅੰਕਲ, ਸਾਡੇ ਕੋਈ ਚਿੱਠੀ ਨਹੀਂ ਆਈ? ਤਾਂ ਅੰਕਲ ਨੇ ਜੇ ਕੋਈ ਆਈ ਹੁੰਦੀ ਤਾਂ ਕਹਿੰਦਾ ਭਾਈ ਆਈ ਹੈ, ਤੇ ਨਹੀਂ ਕਹਿੰਦਾ ਭਾਈ ਆਈ ਨਹੀਂ, ਤੇ ਫਿਰ ਮੂੰਹ ਉਦਾਸਿਆ ਜਿਹਾ ਕਰਕੇ ਤੇ ਅੰਦਰ ਵੜ ਜਾਣਾ। ਤੇ ਆਹ ਦੇਖੋ ਹੁਣ ਤੁਸੀਂ, ਉਹ ਇਹੋ ਜਿਹਾ ਹੁੰਦਾ ਸੀ ਚੌਰਸ ਚੌਰਸ, ਤੇ ਹੁਣ ਆਪਾਂ ਵੀ ਡਾਕੀਏ ਦੇ ਖਤ ਵਰਗਾ ਭਾਈ ਬਣਾ ਲਿਆ ਪਰੌਂਠਾ। ਤੇ ਮੈਂ ਕਹਿੰਦੀ ਆਪਾਂ ਧਰ ਲਿਆ ਜੀ ਪਲੇਟ ਦੇ ਵਿੱਚ। ਤੇ ਹੁਣ ਆਪਾਂ ਥੋੜ੍ਹੀ ਜਿਹੀ ਹਲਦੀ ਦੀ ਸਬਜ਼ੀ ਲਵਾਂਗੇ। ਆਪਾਂ ਆਪਦੀਆਂ ਹੱਡੀਆਂ ਤਾਂ ਕੇਰਾਂ ਮਜ਼ਬੂਤ ਕਰੀਏ, ਬਾਅਦ 'ਚ ਦੇਖਾਂਗੇ ਕੀ ਬਣਦਾ ਹੈਗਾ। ਬਾਅਦ 'ਚ ਇਹਨੂੰ ਆਪਾਂ ਨਾ ਉਹਦੇ 'ਚ ਕੱਢ ਕੇ ਕੰਚ ਦੇ ਭਾਂਡੇ 'ਚ ਰੱਖ ਦਿਆਂਗੇ। ਆਹ ਲਓ ਜੀ, ਆਪਾਂ ਹੁਣ ਧਰ ਲਈ ਇਹ, ਤੇ ਆਪਾਂ ਭਾਈ ਹੁਣ ਆਪਦਾ ਸਥਾਨ 'ਤੇ ਜਾਂਦੇ ਹਾਂ, ਆਪਦੀ ਸੀਟ ਸੰਭਾਲਦੇ ਹਾਂ। ਤੇ ਲਓ ਜੀ, ਆਪਾਂ ਹੁਣ ਕੀ ਕੀਤਾ, ਇਹਦੀ ਤਹਿ ਖੋਲ੍ਹਣ ਲੱਗੇ ਆ ਜੀ, ਬਸ ਲੈਟਰ ਵਾਂਗੂ ਯਾਦ ਕਰਕੇ ਵੀ ਲਓ ਜੀ ਖੋਲ੍ਹੋ ਪਰੌਂਠੇ ਦੀ ਤਹਿ। ਤਹਿ ਵਾਲਾ ਪਰੌਂਠਾ ਹੈ ਜੀ ਇਹ। ਤੇ ਆਹ ਸੱਕ ਜੇ ਮੈਂ ਕਹਿੰਦੀ ਹਾਂ ਬੜੇ ਸਵਾਦ ਲੱਗਦੇ ਆ। ਤੇ ਆਪਾਂ ਹੁਣ ਇੱਕ ਸੱਕ ਜਿਹਾ ਤਾਹਾਂ ਤੋਂ ਲਾਹ ਲੈਣਾ। ਤੇ ਤੁਸੀਂ ਮੈਨੂੰ ਇਹ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ ਤੇ ਕਿੱਥੋਂ ਕਿੱਥੋਂ ਤੁਸੀਂ ਮੇਰੀ ਵੀਡੀਓ ਇਹ ਦੇਖ ਰਹੇ ਹੋ ਤੇ ਕੌਣ ਕੌਣ ਹੁਣ ਮੇਰੀ ਵੀਡੀਓ ਨੂੰ ਦੇਖ ਕੇ ਇਹ ਚੀਜ਼ ਬਣਾਊਗਾ, ਤਿਆਰ ਕਰੂ। ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ ਭਾਈ, ਮੈਨੂੰ ਜ਼ਰੂਰ ਯਾਦ ਕਰਿਆ ਕਰੋ। ਜਦੋਂ ਤੁਸੀਂ ਆਪਦੀ ਚੀਜ਼ ਬਣਾ ਲੈਂਦੇ ਹੋ, ਮੈਨੂੰ ਦੱਸਿਆ ਜ਼ਰੂਰ ਕਰੋ ਵੀ ਅਸੀਂ ਆਹ ਚੀਜ਼ ਬਣਾ ਲਈ ਤੇ ਕਿਵੇਂ ਬਣੀ ਹੈ ਤੇ ਕਿਵੇਂ ਸਵਾਦ ਲੱਗੀ ਸਾਨੂੰ, ਹੈ ਨਾ। ਤੇ ਲਓ ਜੀ, ਠੰਡੀ ਕਰਕੇ ਆਪਾਂ ਮਾਰ ਲਈ ਇਹਨੂੰ ਫੂਕ। ਠੰਡੀ ਕਰਕੇ ਤੇ ਆਪਾਂ ਹੁਣ ਲਈ ਜੀ ਖਾ, ਤੇ ਆਪਾਂ ਨੂੰ ਲੱਗੀ ਸਵਾਦ। ਮੈਂ ਕਹਿੰਦੀ ਆਪਦੇ ਤੁਸੀਂ ਵੀ ਇਸ ਤਰ੍ਹਾਂ ਸੱਤ ਲੜਾ ਬਣਾ ਕੇ ਪਰੌਂਠਾ ਖਾਓ ਤੇ ਮੈਂ ਕਹਿੰਦੀ ਹਾਂ ਕਰੋ ਜੀ ਇੰਜੋਏ। ਤੇ ਪਿੰਡ ਦਾ ਨਾਂ ਜ਼ਰੂਰ ਦੱਸਣਾ ਜੀ, ਕੌਣ ਕੌਣ ਕਿੱਥੋਂ ਕਿੱਥੋਂ ਦੇਖ ਰਿਹਾ ਤੇ ਕਿਹਨੇ ਕਿਹਨੇ ਬਣਾ ਲਈ। ਚਲੋ ਠੀਕ ਹੈ ਜੀ, ਫਿਰ ਖਾਂਦੇ ਆ ਤੇ ਓਕੇ ਜੀ, ਬਾਏ ਬਾਏ।